ਮੇਰਾ ਡਰਾਈਵਰ ਆਮ ਦੀ ਤਰ੍ਹਾਂ ਮਨਦੀਪ ਸਿੰਘ ਆਪਣੀ ਬਾਈਕ ਸਪਲੈਂਡਰ ਮੋਟਰਸਾਈਕਲ ਤੇ ਘਰ ਆਇਆ ਸੀ ਤੇ ਗੇਟ ਦੇ ਬਾਹਰ ਇਹਨੇ ਆਪਣਾ ਮੋਟਰਸਾਈਕਲ ਲਾਇਆ ਸੀ। ਲਾ ਕੇ ਤੇ ਅਸੀਂ ਆਪਣੇ ਕਿਸੇ ਕੰਮ ਵਾਸਤੇ ਬਾਹਰ ਚੱਲ ਗਏ। ਜਦ ਅਸੀਂ ਕੋਈ ਪੰਜ ਸਾਢੇ ਪੰਜ ਵਜੇ ਘਰ ਆਏ ਹਾਂ ਤੇ ਬਾਈਕ ਨਹੀਂ। ਘਰ ਦੇ ਬਾਹਰ ਕੈਮਰੇ ਵੀ ਲੱਗੇ ਦੇ ਆ, ਫਿਰ ਆਪਾਂ ਕੈਮਰੇ ਚੈੱਕ ਕੀਤੇ, ਉਹਦੇ ਵਿੱਚ ਦੋ ਬੰਦੇ ਪਹਿਲਾਂ ਸ਼ੱਕੀ ਹਾਲਤ ਵਿੱਚ ਫਿਰਦੇ ਰਹੇ। ਫਿਰ ਇੱਕ ਬੰਦਾ ਆ ਕੇ ਤੇ ਉਹਨੇ ਮੋਟਰਸਾਈਕਲ ਸਟਾਰਟ ਕੀਤਾ ਕਿਸੇ ਚੀਜ਼ ਨਾਲ ਖੋਲ੍ਹ ਕੇ ਤੇ ਉਹ ਉੱਥੋਂ ਚਲਾ ਗਿਆ। ਪੰਜਾਬ ਦੇ ਵਿੱਚ ਜਿੱਦਾਂ ਲਾ ਐਂਡ ਸਥਿਤੀ ਹੈ ਤੇ ਬੜੀ ਮਾੜੀ ਹਾਲਾਤ ਨੇ। ਤੇ ਵੇਖੋ ਡਰਾਈਵਰ ਦੀ ਨੇ ਕਿੰਨਾ ਕੁ ਇਹ ਬੰਦਾ ਵਿਚਾਰਾ ਗਰੀਬ ਬੰਦਾ ਵਾ, ਇਹਦੀ ਬਾਈਕ ਮੈਂ ਪ੍ਰਸ਼ਾਸਨ police ਨੂੰ ਬੇਨਤੀ ਕਰਾਂਗਾ ਵੀ ਇਹਨੂੰ ਜਲਦੀ ਤੋਂ ਜਲਦੀ ਲੱਭ ਕੇ ਦੇਣ।
ਅਹ ਹਾਂਜੀ ਭਾਜੀ, ਕੀ ਗੱਲਬਾਤ ਹੋਈ ਸਾਰੀ?
ਕੱਲ੍ਹ ਪੰਜ ਅੱਠ ਦੋ ਹਜ਼ਾਰ ਪੱਚੀ ਨੂੰ ਮੇਰਾ ਡਰਾਈਵਰ ਆਮ ਦੀ ਤਰ੍ਹਾਂ ਮਨਦੀਪ ਸਿੰਘ ਆਪਣੀ ਬਾਈਕ ਸਪਲੈਂਡਰ ਮੋਟਰਸਾਈਕਲ ਤੇ ਘਰ ਆਇਆ ਸੀ ਤੇ ਗੇਟ ਦੇ ਬਾਹਰ ਇਹਨੇ ਆਪਣਾ ਮੋਟਰਸਾਈਕਲ ਲਾਇਆ ਸੀ। ਲਾ ਕੇ ਤੇ ਅਸੀਂ ਆਪਣੇ ਕਿਸੇ ਕੰਮ ਵਾਸਤੇ ਬਾਹਰ ਚੱਲ ਗਏ। ਜਦ ਅਸੀਂ ਕੋਈ ਪੰਜ ਸਾਢੇ ਪੰਜ ਵਜੇ ਘਰ ਆਏ ਹਾਂ ਤੇ ਬਾਈਕ ਨਹੀਂ। ਫਿਰ ਤੇ ਬਾਈਕ ਦੇ ਉੱਪਰ ਘਰ ਦੇ ਬਾਹਰ ਕੈਮਰੇ ਵੀ ਲੱਗੇ ਦੇ ਆ, ਫਿਰ ਆਪਾਂ ਕੈਮਰੇ ਚੈੱਕ ਕੀਤੇ, ਉਹਦੇ ਵਿੱਚ ਦੋ ਬੰਦੇ ਪਹਿਲਾਂ ਸ਼ੱਕੀ ਹਾਲਤ ਵਿੱਚ ਫਿਰਦੇ ਰਹੇ। ਫਿਰ ਇੱਕ ਬੰਦਾ ਆ ਕੇ ਤੇ ਉਹਨੇ ਮੋਟਰਸਾਈਕਲ ਸਟਾਰਟ ਕੀਤਾ ਕਿਸੇ ਚੀਜ਼ ਨਾਲ ਖੋਲ੍ਹ ਕੇ ਤੇ ਉਹ ਉੱਥੋਂ ਚਲਾ ਗਿਆ।
ਕਿੱਦਾਂ ਮੂੰਹ ਮੱਲ ਬੈਠੇ ਤੇ ਪਤਾ ਲੱਗਿਆ ਸ਼ਕਲ ਲੱਗੀ?
ਹਾਂਜੀ,
ਸ਼ਕਲ ਉਹਨਾਂ ਦੀ ਲੱਭੀ ਕਿ ਮੂੰਹ ਮੱਲ ਬੈਠੇ?
ਲੱਭ ਨਹੀਂ, ਜਦੋਂ ਉਹਨੇ ਉਹ ਮੋਟਰਸਾਈਕਲ ਤੇ ਬੈਠਾ ਉਦੋਂ ਮਤਲਬ ਉਹਦਾ ਮੂੰਹ ਨੰਗਾ ਸੀ, ਫਿਰ ਜਦੋਂ ਉਹ ਗਿਆ ਵਾ ਉਹਨੇ ਆਪਣਾ ਮੂੰਹ ਢੱਕ ਲਿਆ।
ਦੋਵੇਂ ਇੱਕੋ ਮੋਟਰਸਾਈਕਲ ਤੇ ਬਹਿ ਗਏ?
ਨਹੀਂ, ਇਕੱਲਾ ਬੰਦਾ ਗਿਆ ਵਾ, ਦੂਜੇ ਜਿਹੜੇ ਉਹ ਪੈਦਲ ਤੁਰ ਕੇ ਚੱਲ ਗਏ।
ਕਿਹੜੇ ਰੰਗ ਦਾ ਮੋਟਰਸਾਈਕਲ ਕੀ?
ਮੋਟਰਸਾਈਕਲ ਬਲੈਕ ਰੰਗ ਦਾ ਸਪਲੈਂਡਰ ਪੀ ਬੀ ਜ਼ੀਰੋ ਛੇ ਜ਼ੈਡ ਤਿਰਾਨਵੇਂ ਇਕਵੰਜਾ।
police ਰਿਪੋਰਟ ਕੀਤੀ?
ਤੋਂ ਅਸੀਂ police ਰਿਪੋਰਟ ਫਿਰ ਉਸ ਤੋਂ ਬਾਅਦ ਅਸੀਂ ਸੀ ਸੀ ਟੀ ਵੀ ਕੈਮਰਿਆਂ ਦੀ ਫੁਟੇਜ ਲੈ ਕੇ ਤੇ ਥਾਣਾ ਸਿਟੀ police ਨੂੰ ਇਨਫਾਰਮ ਕੀਤਾ ਤਾਂ ਐਪਲੀਕੇਸ਼ਨ ਉੱਥੇ ਦਿੱਤੀ।
ਕਿਹੜੇ ਮਹੱਲੇ ਆ ਸਾਰਾ ਹੋਇਆ?
ਸ਼ੰਕਰ ਨਗਰ GURDASPUR, ਸਾਹਮਣੇ ਅ, ਨਾਇਰਾ ਪੈਟਰੋਲ ਪੰਪ, ਤਿਬੜੀ ਰੋਡ, GURDASPUR.
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਨੇ ਆ ਵੀ ਪੰਜਾਬ ਦੇ ਵਿੱਚ ਜਿੱਦਾਂ ਲਾ ਐਂਡ ਸਥਿਤੀ ਹੈ ਤੇ ਬੜੀ ਮਾੜੀ ਹਾਲਾਤ ਨੇ। ਤੇ ਵੇਖੋ ਡਰਾਈਵਰ ਦੀ ਨੇ ਕਿੰਨਾ ਕੁ ਇਹ ਬੰਦਾ ਵਿਚਾਰਾ ਗਰੀਬ ਬੰਦਾ ਵਾ, ਇਹਦੀ ਬਾਈਕ ਮੈਂ ਪ੍ਰਸ਼ਾਸਨ police ਨੂੰ ਬੇਨਤੀ ਕਰਾਂਗਾ ਵੀ ਇਹਨੂੰ ਜਲਦੀ ਤੋਂ ਜਲਦੀ ਲੱਭ ਕੇ ਦੇਣ। ਮੇਰਾ ਡਰਾਈਵਰ ਆਮ ਦੀ ਤਰ੍ਹਾਂ ਮਨਦੀਪ ਸਿੰਘ ਆਪਣੀ ਬਾਈਕ ਸਪਲੈਂਡਰ ਮੋਟਰਸਾਈਕਲ ਤੇ ਘਰ ਆਇਆ ਸੀ ਤੇ ਗੇਟ ਦੇ ਬਾਹਰ ਇਹਨੇ ਆਪਣਾ ਮੋਟਰਸਾਈਕਲ ਲਾਇਆ ਸੀ। ਲਾ ਕੇ ਤੇ ਅਸੀਂ ਆਪਣੇ ਕਿਸੇ ਕੰਮ ਵਾਸਤੇ ਬਾਹਰ ਚੱਲ ਗਏ। ਜਦ ਅਸੀਂ ਕੋਈ ਪੰਜ ਸਾਢੇ ਪੰਜ ਵਜੇ ਘਰ ਆਏ ਹਾਂ ਤੇ ਬਾਈਕ ਨਹੀਂ।
ਘਰ ਦੇ ਬਾਹਰ ਕੈਮਰੇ ਵੀ ਲੱਗੇ ਦੇ ਆ। ਫਿਰ ਆਪਾਂ ਕੈਮਰੇ ਚੈੱਕ ਕੀਤੇ, ਉਹਦੇ ਵਿੱਚ ਦੋ ਬੰਦੇ ਪਹਿਲਾਂ ਸ਼ੱਕੀ ਹਾਲਤ ਵਿੱਚ ਫਿਰਦੇ ਰਹੇ। ਫਿਰ ਇੱਕ ਬੰਦਾ ਆ ਕੇ ਤੇ ਉਹਨੇ ਮੋਟਰਸਾਈਕਲ ਸਟਾਰਟ ਕੀਤਾ ਕਿਸੇ ਚੀਜ਼ ਨਾਲ ਖੋਲ੍ਹ ਕੇ ਤੇ ਉਹ ਉੱਥੋਂ ਚਲਾ ਗਿਆ। ਪੰਜਾਬ ਦੇ ਵਿੱਚ ਜਿੱਦਾਂ ਲਾ ਐਂਡ ਸਥਿਤੀ ਹੈ ਤੇ ਬੜੀ ਮਾੜੀ ਹਾਲਾਤ ਨੇ। ਤੇ ਵੇਖੋ, ਡਰਾਈਵਰ ਦੀ ਨੇ ਕਿੰਨਾ ਕੁ ਇਹ ਬੰਦਾ ਵਿਚਾਰਾ ਗਰੀਬ ਬੰਦਾ ਵਾ, ਇਹਦੀ ਬਾਈਕ ਮੈਂ ਪ੍ਰਸ਼ਾਸਨ police ਨੂੰ ਬੇਨਤੀ ਕਰਾਂਗਾ ਵੀ ਇਹਨੂੰ ਜਲਦੀ ਤੋਂ ਜਲਦੀ ਲੱਭ ਕੇ ਦੇਣ।
ਤੇ ਹਾਂ- ਹਾਂਜੀ ਭਾਜੀ, ਕੀ ਗੱਲਬਾਤ ਹੋਈ ਸਾਰੀ?
ਕੱਲ ਪੰਜ ਅੱਠ ਦੋ ਹਜ਼ਾਰ ਪੱਚੀ ਨੂੰ ਮੇਰਾ ਡਰਾਈਵਰ ਆਮ ਦੀ ਤਰ੍ਹਾਂ ਮਨਦੀਪ ਸਿੰਘ ਆਪਣੀ ਬਾਈਕ ਸਪਲੈਂਡਰ ਮੋਟਰਸਾਈਕਲ ਤੇ ਘਰ ਆਇਆ ਸੀ ਤੇ ਗੇਟ ਦੇ ਬਾਹਰ ਇਹਨੇ ਆਪਣਾ ਮੋਟਰਸਾਈਕਲ ਲਾਇਆ ਸੀ। ਲਾ ਕੇ ਤੇ ਅਸੀਂ ਆਪਣੇ ਕਿਸੇ ਕੰਮ ਵਾਸਤੇ ਬਾਹਰ ਚੱਲ ਗਏ। ਜਦ ਅਸੀਂ ਕੋਈ ਪੰਜ ਸਾਢੇ ਪੰਜ ਵਜੇ ਘਰ ਆਏ ਹਾਂ ਤੇ ਬਾਈਕ ਨਹੀਂ ਤੇ ਬਾਈਕ ਦੇ ਉੱਪਰ ਘਰ ਦੇ ਬਾਹਰ ਕੈਮਰੇ ਵੀ ਲੱਗੇ ਦੇ ਆ। ਫਿਰ ਆਪਾਂ ਕੈਮਰੇ ਚੈੱਕ ਕੀਤੇ, ਉਹਦੇ ਵਿੱਚ ਦੋ ਬੰਦੇ ਪਹਿਲਾਂ ਸ਼ੱਕੀ ਹਾਲਤ ਵਿੱਚ ਫਿਰਦੇ ਰਹੇ। ਫਿਰ ਇੱਕ ਬੰਦਾ ਆ ਕੇ ਤੇ ਉਹਨੇ ਮੋਟਰਸਾਈਕਲ ਸਟਾਰਟ ਕੀਤਾ ਕਿਸੇ ਚੀਜ਼ ਨਾਲ ਖੋਲ੍ਹ ਕੇ ਤੇ ਉਹ ਉੱਥੋਂ ਚਲਾ ਗਿਆ।
ਕਿੱਦਾਂ ਮੂੰਹ ਮਲ ਬੈਠੇ ਤੇ ਪਤਾ ਲੱਗੇ ਸ਼ਕਲ ਦੀ?
ਹਾਂਜੀ।
ਸ਼ਕਲ ਉਹਨਾਂ ਦੀ ਅੱਧੀ ਕਿ ਮੂੰਹ ਮਲ ਬੈਠੇ?
ਲੱਭ ਨਹੀਂ, ਜਦੋਂ ਉਹਨੇ ਉਹ ਮੋਟਰਸਾਈਕਲ ਤੇ ਬੈਠਾ ਉਦੋਂ ਮਤਲਬ ਉਹਦਾ ਮੂੰਹ ਨੰਗਾ ਸੀ। ਫਿਰ ਜਦੋਂ ਉਹ ਗਿਆ ਵਾ, ਉਹਨੇ ਆਪਣਾ ਮੂੰਹ ਢੱਕ ਲਿਆ।
ਦੋਵੇਂ ਇੱਕੋ ਮੋਟਰਸਾਈਕਲ ਤੇ ਬਹਿ ਗਏ?
ਨਹੀਂ, ਇਕੱਲਾ ਬੰਦਾ ਗਿਆ ਵਾ, ਦੂਜੇ ਜਿਹੜੇ ਉਹ ਪੈਦਲ ਤੁਰ ਕੇ ਚੱਲ ਗਏ।
ਕਿਹੜੇ ਰੰਗ ਦਾ ਮੋਟਰਸਾਈਕਲ ਕੀ?
ਮੋਟਰਸਾਈਕਲ ਬਲੈਕ ਰੰਗ ਦਾ ਸਪਲੈਂਡਰ P B zero ਛੇ Z ਤਿਰਾਨਵੇਂ ਇਕਵੰਜਾ।
police ਰਿਪੋਰਟ ਕੀਤੀ?
ਤੋਂ ਅਸੀਂ police ਰਿਪੋਰਟ ਫਿਰ ਉਸ ਤੋਂ ਬਾਅਦ ਅਸੀਂ C C T V ਕੈਮਰਿਆਂ ਦੀ ਫੁਟੇਜ ਲੈ ਕੇ ਤੇ ਥਾਣਾ ਸਿਟੀ police ਨੂੰ ਇਨਫਾਰਮ ਕੀਤਾ ਤਾਂ ਐਪਲੀਕੇਸ਼ਨ ਉੱਥੇ ਦਿੱਤੀ।
ਕਿਹੜੇ ਮਹੱਲੇ ਆ ਸਾਰਾ ਹੋਇਆ?
ਸ਼ੰਕਰ ਨਗਰ GURDASPUR, ਸਾਹਮਣੇ ਅਹ, ਨਾਇਰਾ ਪੈਟਰੋਲ ਪੰਪ, ਤਿਬੜੀ ਰੋਡ, GURDASPUR.
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਨੇ ਆ ਵੀ ਪੰਜਾਬ ਦੇ ਵਿੱਚ ਜਿੱਦਾਂ ਲਾ ਐਂਡ ਸਥਿਤੀ ਹੈ ਤੇ ਬੜੀ ਮਾੜੀ ਹਾਲਾਤ ਨੇ। ਤੇ ਵੇਖੋ, ਡਰਾਈਵਰ ਦੀ ਨੇ ਕਿੰਨਾ ਕੁ ਇਹ ਬੰਦਾ ਵਿਚਾਰਾ ਗਰੀਬ ਬੰਦਾ ਵਾ, ਇਹਦੀ ਬਾਈਕ ਮੈਂ ਪ੍ਰਸ਼ਾਸਨ police ਨੂੰ ਬੇਨਤੀ ਕਰਾਂਗਾ ਵੀ ਇਹਨੂੰ ਜਲਦੀ ਤੋਂ ਜਲਦੀ ਲੱਭ ਕੇ ਦੇਣ।